ਇਹਦਾ ਨਾਂ ਕੀ ਹੈ? ਮਹਾਨ ਕੋਸ਼। ਕੋਸ਼ ਦੀ ਇੰਗਲਿਸ਼ ਟਰਾਂਸਲੇਸ਼ਨ ਕੀ ਹੁੰਦੀ ਹੈ? ਡਿਕਸ਼ਨਰੀ। ਇਹ ਡਿਕਸ਼ਨਰੀ ਹੈ, ਕੋਈ ਧਾਰਮਿਕ ਗ੍ਰੰਥ ਨਹੀਂ ਹੈ। ਜਿਹੜੀ ਗੱਲ ਸਾਰੀ ਬਾਰ-ਬਾਰ ਸਟ੍ਰੈਸ ਕੀਤੀ ਜਾ ਰਹੀ ਹੈ, ਰੈਫਰੈਂਸ ਬੁੱਕ ਹੈ, ਇਹ ਧਾਰਮਿਕ ਕਿਤਾਬ ਨਹੀਂ ਹੈ। ਦੂਸਰੀ ਗੱਲ ਜਿਹੜੀ ਮੈਂ ਇਹਦੇ ਬਾਰੇ ਕਰਨੀ ਹੈ, ਇਹਦੇ ਵਿੱਚ ਸਿਰਫ ਸਿੱਖ ਕੌਮ ਬਾਰੇ ਜਾਂ ਗੁਰਬਾਣੀ ਬਾਰੇ ਜਾਣਕਾਰੀ ਨਹੀਂ। ਗੁਰਬਾਣੀ ਕਿੱਥੇ ਵਰਤੀ ਹੈ? ਕਿਸੇ ਸ਼ਬਦ ਦੇ ਅਰਥ ਦਿੱਤੇ, ਉਹਨੂੰ ਸਪਸ਼ਟ ਕਰਨ ਵਾਸਤੇ ਗੁਰਬਾਣੀ ਦਾ ਪ੍ਰਮਾਣ ਦੇ ਦਿੱਤਾ ਨਾਲ, ਅਦਰਵਾਈਜ਼ ਗੁਰਬਾਣੀ ਦੀ ਕੋਈ ਵਰਤੋਂ ਨਹੀਂ ਹੈ। ਲੇਕਿਨ ਇਹਦੇ ਵਿੱਚ ਹਿੰਦੂ ਮਿਥਿਹਾਸ ਵੀ ਭਰਿਆ ਪਿਆ। ਇਹ ਰੈਫਰੈਂਸ ਬੁੱਕ ਹੈ ਸਿੱਖ ਕੌਮ ਦੇ ਵਾਸਤੇ। ਅਸੀਂ ਕਿਉਂ ਉਹਨੂੰ ਬਹੁਤ ਇੰਪੋਰਟੈਂਸ ਦਿੰਦੇ ਹਾਂ? ਦੋ ਕਾਰਨਾਂ ਕਰਕੇ। ਇੱਕ ਤੇ ਉੱਘੇ ਸਿੱਖ ਵਿਦਵਾਨ ਨੇ ਲਿਖੀ ਹੈ, ਭਾਈ ਕਾਹਨ ਸਿੰਘ ਨਾਭਾ ਜੀ ਉੱਘੇ ਸਿੱਖ ਵਿਦਵਾਨ ਸਨ। ਦੂਜਾ, ਉਹਨਾਂ ਨੇ ਮਨੁੱਖਤਾ ਨੂੰ ਇੱਕ ਦੇਣ ਦਿੱਤੀ ਹੈ ਜਿਹਦੇ ਵਿੱਚ ਸਾਨੂੰ ਵੀ ਬਹੁਤ ਵੱਡਾ ਫਾਇਦਾ ਹੁੰਦਾ ਹੈ ਜਦੋਂ ਅਸੀਂ ਗੁਰਬਾਣੀ ਦੀ ਕੋਈ ਗੱਲ ਸਮਝਣੀ ਹੁੰਦੀ ਹੈ। ਸਿਰਫ ਇਹ ਨਹੀਂ ਕਿ ਹਿੰਦੂ ਮਿਥਿਹਾਸ ਦੀਆਂ ਗੱਲਾਂ ਨੇ, ਮੁਸਲਮਾਨ ਕੌਮ ਬਾਰੇ ਭਰਪੂਰ ਜਾਣਕਾਰੀ ਹੈ। ਸੋ ਇਹਨੂੰ ਇਸ ਰੂਪ ਦੇ ਵਿੱਚ ਪੇਸ਼ ਕਰਨਾ ਕਿ ਸਿੱਖ ਧਾਰਮਿਕ ਗ੍ਰੰਥ ਹੈ, ਇਹਨੂੰ ਇਹੋ ਜਿਹੀ ਮਹੱਤਤਾ ਦੇਣੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਇਹਦਾ ਸਤਿਕਾਰ ਕੀਤਾ ਅ, ਸੰਸਕਾਰ ਕੀਤਾ ਜਾਣਾ ਚਾਹੀਦਾ ਹੈ। ਅਗਰ ਇਹਨੂੰ ਉੱਥੇ ਲਿਜਾ ਕੇ ਉਸ ਤਰ੍ਹਾਂ ਸੰਸਕਾਰ ਕੀਤਾ ਜਾਂਦਾ ਹੈ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਸਕਾਰ ਕੀਤਾ ਜਾ ਰਿਹਾ ਹੈ, ਤੇ ਮੈਂ ਕਹਾਂਗਾ ਬੇਅਦਬੀ ਹੋਏਗੀ ਗੁਰੂ ਗ੍ਰੰਥ ਸਾਹਿਬ ਜੀ ਦੀ। ਲੋਕਾਂ ਨੂੰ ਉਕਸਾਇਆ ਗਿਆ, ਸਟੂਡੈਂਟਸ ਨੂੰ ਉਕਸਾਇਆ ਗਿਆ ਕਿ ਦੇਖੋ ਜੀ, ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ। ਇਸ ਵਾਸਤੇ ਕਿਉਂਕਿ ਉਹਨਾਂ ਨੇ ਪਤਾ ਵੀ ਕੱਲ੍ਹ ਨੂੰ ਸਾਡੇ ਉੱਤੇ ਗੱਲ ਆਉਣੀ ਹੈ। ਇਹ ਇੱਕ ਸਾਜ਼ਿਸ਼ ਦੇ ਅਧੀਨ ਉਕਸਾਇਆ ਗਿਆ, ਉਕਸਾ ਕੇ ਇਹ ਸਾਰਾ ਇਸ਼ੂ ਬਣਾ ਦਿੱਤਾ ਗਿਆ। ਪੋਲੀਟੀਕਲ ਪਾਰਟੀਆਂ ਨੂੰ ਆਪਣੀ ਲੋੜ ਹੁੰਦੀ ਹੈ, ਉਹਨਾਂ ਨੇ ਫਟਾਫਟ ਉਹਨੂੰ ਚੁੱਕ ਲਿਆ। ਔਰ ਮੈਂ ਹੈਰਾਨ ਆ ਕਿ ਸਰਕਾਰ ਨੇ ਕਿਵੇਂ ਐਫ ਆਈ ਆਰ ਦੇ ਉੱਤੇ ਦਰਜ ਕਰ ਲਈ, ਜਾਂ ਹਾਲੇ ਕਿ ਇਹਦਾ ਕੋਈ ਸੰਬੰਧ ਨਹੀਂ ਬਣਦਾ, ਬਿਲਕੁਲ ਕੋਈ ਮਤਲਬ ਨਹੀਂ ਬਣਦਾ ਐਫ ਆਈ ਆਰ ਦਾ। ਸਿੱਖ ਕੌਮ ਦੇ ਸਿਧਾਂਤਕ ਤੌਰ ਤੇ ਵੀ ਅਗਰ ਮੈਂ ਇੱਕ ਗੱਲ ਕਵਾਂ, ਸਾਡੇ ਅੰਤਮ ਸੰਸਕਾਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਵਸ ਲੱਗਦੇ ਜਲਾ ਕੇ ਸੰਸਕਾਰ ਕਰਨਾ ਹੈ, ਲੇਕਿਨ ਅਗਰ ਪ੍ਰਬੰਧ ਨਾ ਹੋਵੇ ਤੇ ਪੁੱਟ ਕੇ ਦੱਬ ਦੇਣ ਦੇ ਵਿੱਚ ਵੀ ਕੋਈ ਹਰਜ ਨਹੀਂ। ਸਿਰਫ ਇਹ ਹੈ ਕਿ ਜ਼ਮੀਨ ਬਰਾਬਰ ਕਰ ਦੇਣੀ ਚਾਹੀਦੀ ਹੈ ਤਾਂ ਕਿ ਨਿਸ਼ਾਨਦੇਹੀ ਨਾ ਰਵੇ, ਉੱਥੇ ਕੋਈ ਯਾਦਗਾਰ ਨਾ ਬਣਾ ਲਵੇ। ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੋਇਆ, ਮੈਂ ਤਸੱਲੀ ਨਾਲ ਕਹਿ ਰਿਹਾ, ਤੁਸੀਂ ਆਪ ਜੀ ਇਹਨੂੰ ਜਿਹੜਾ ਚੈੱਕ ਕਰ ਸਕਦੇ ਹੋ। ਇਹ ਵਿਵਾਦ ਬਿਲਕੁਲ ਫਾਲਤੂ ਦਾ ਹੈ। ਸ਼ਰਾਰਤੀ ਲੋਕਾਂ ਵੱਲੋਂ ਚੁੱਕਿਆ ਗਿਆ। ਜਿਨ੍ਹਾਂ ਦੇ ਉੱਤੇ ਕੇਸ ਬਣਨੇ ਸੀ, ਜਿਨ੍ਹਾਂ ਦੀ ਇਨਕੁਆਇਰੀ ਹੋਣੀ ਸੀ, ਉਹਨਾਂ ਨੇ ਇਹਨੂੰ ਹਵਾ ਦਿੱਤੀ ਹੈ। ਪੋਲੀਟੀਕਲ ਪਾਰਟੀਆਂ ਨੇ ਚੁੱਕ ਕੇ ਜਿਹੜਾ ਇਹਨੂੰ ਬੜਾ ਵੱਡਾ ਵਿਵਾਦ ਬਣਾਤਾ ਹੈ। ਅਸੀਂ ਸਮਝਦੇ ਹਾਂ ਇਹ ਕੋਈ ਵਿਵਾਦ ਨਹੀਂ ਹੈ, ਬਿਲਕੁਲ ਬੜਾ ਸਹੀ ਫੈਸਲਾ ਹੈ।
ਜਿਹੜੇ ਇਹ ਕਹਿੰਦੇ ਨੇ ਕਿ ਇੰਜ ਨਹੀਂ ਹੋਣਾ ਚਾਹੀਦਾ, ਇੰਜ ਹੋਣਾ ਚਾਹੀਦਾ, ਉਹ ਦਸ ਬਾਰਾਂ ਬੰਦਿਆਂ ਦੀ ਕਮੇਟੀ ਬਣਾ ਕੇ ਵਾਈਸ ਚਾਂਸਲਰ ਨਾਲ ਮੀਟਿੰਗ ਕਰਕੇ ਤੇ ਫੈਸਲਾ ਕਰ ਲਿਆ ਜਾਵੇ ਕਿ ਜੀ ਦੱਬਣਾ ਨਹੀਂ, ਸਾੜਨਾ ਤੇ ਕਿੱਥੇ ਸਾੜਨਾ। ਲੇਕਿਨ ਮੈਂ ਫਿਰ ਕਹਾਂਗਾ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸਾੜਨ ਵਾਲਾ ਗੁਨਾਹ ਨਹੀਂ ਕਰਨਾ ਚਾਹੀਦਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਬਾਕੀ ਸਾਰੇ ਸਾਨੂੰ ਸਹਾਇਕ ਤੇ ਗ੍ਰੰਥ ਇਸ ਲਈ ਦਿੱਤੇ ਨੇ ਕਿ ਅਸੀਂ ਸ਼ੁੱਧਤਾ ਨਾਲ ਉਹਨੂੰ ਪੜ੍ਹ ਸਕੀਏ, ਅਰਥਾਂ ਨੂੰ ਲੈ ਕੇ ਅਸੀਂ ਵਿਚਾਰ ਵਟਾਂਦਰਾ ਕਰ ਸਕੀਏ। ਜਿਹੜਾ ਮਸਲਾ ਹੁਣ ਸਾਡੇ ਸਾਹਮਣੇ ਆਇਆ ਮਹਾਨ ਕੋਸ਼ ਦੇ ਛਪਾਈ ਦੇ ਪ੍ਰਤੀ, ਪਹਿਲੀ ਗੱਲ ਤੇ ਜੋ ਦਾਸ ਮੰਨਦਾ ਹੈ ਜਾਂ ਅਸੀਂ ਸਵੀਕਾਰ ਕਰਦੇ ਹਾਂ, ਪੰਜਾਬੀ ਯੂਨੀਵਰਸਿਟੀ ਨੂੰ ਇਸ ਵਸਤੂ ਨੂੰ ਛਾਪਣ ਦੀ ਕੋਈ ਲੋੜ ਨਹੀਂ ਸੀ। ਇਹਦੀ ਛਪਾਈ ਭਾਸ਼ਾ ਵਿਭਾਗ ਦਹਾਕਿਆਂ ਤੋਂ ਬੜੇ ਸੁੰਦਰ ਢੰਗ ਨਾਲ ਕਰਦਾ ਆ ਰਿਹਾ ਹੈ ਔਰ ਲੋਕਾਂ ਦੀ ਆਮ ਪਹੁੰਚ ਦੇ ਮੁਤਾਬਕ ਉਹਦੀ ਭੇਟਾ ਰੱਖ ਕੇ ਲੋਕਾਂ ਦੀ ਸਮਰੱਥਾ ਮੁਤਾਬਕ ਉਹਨੂੰ ਲੋਕਾਂ ਤੱਕ ਵੰਡਿਆ ਜਾ ਰਿਹਾ ਸੀ। ਇਹ ਕਿਉਂ ਤੇ ਕਿੱਦਾਂ ਸਾਰਾ ਇਹਨਾਂ ਨੇ ਸਰਕਾਰ ਕੋਲ ਮੁੱਦਾ ਪ੍ਰੋਜੈਕਟ ਲਿਆ, ਇਹ ਤੇ ਉਹ ਜਾਣਦੇ ਨੇ, ਉਹਨਾਂ ਦਾ ਵੇਰਵਾ ਜਾਣਦੇ। ਜਦੋਂ ਸਾਡੇ ਕੋਲ ਮਸਲਾ ਪਹੁੰਚਿਆ, ਤੁਸੀਂ ਸੁਣ ਰਹੇ ਹੋ ਕਿ ਵੀਹ ਸੌ ਬਾਰਾਂ ਤੋਂ ਮੁੱਦਾ ਜਿਹੜਾ ਹੈ ਚਰਚਾ ਦਾ ਹਿੱਸਾ ਬਣਿਆ। ਅੱਜ ਬਾਰਾਂ ਤੋਂ ਲੈ ਕੇ ਪੱਚੀ ਤੱਕ ਅੱਜ ਇੰਨੇ ਵਰ੍ਹੇ ਬੀਤ ਜਾਣ ਤੇ ਇੱਕ ਸਾਡਾ ਐਡਾ ਸਤਿਕਾਰਯੋਗ ਹਵਾਲਾ ਪੁਸਤਕ ਹੋਵੇ, ਉਹਦੇ ਬਾਰੇ ਅਸੀਂ ਨਿਰਣਾ ਹੀ ਠੀਕ ਨਾ ਲੈ ਸਕੀਏ, ਇਹ ਤਾਂ ਯੂਨੀਵਰਸਿਟੀ ਦੇ ਪ੍ਰਬੰਧ ਦੀ ਅਸੀਂ ਮੰਨਦੇ ਹਾਂ ਬਹੁਤ ਵੱਡੀ ਭੁੱਲ ਹੈ, ਕੁਤਾਹੀ ਹੈ। ਜਿੱਦਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਜ਼ਿੰਮੇਵਾਰੀ ਲੈਣੀ, ਫਿਰ ਪੰਜਾਬੀ ਯੂਨੀਵਰਸਿਟੀ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਪੰਜਾਬੀ ਦੇ ਸ਼ੁੱਧ ਪ੍ਰਚਾਰਨ ਨੂੰ, ਅੱਖਰ ਬੋਧ ਨੂੰ ਸੰਸਾਰ ਦੇ ਸਾਹਮਣੇ ਪੇਸ਼ ਕਰਨਾ। ਹੁਣ ਮਹਾਨ ਕੋਸ਼ ਜਦੋਂ ਸਾਡੇ ਤੱਕ ਨੌ ਗੱਲ ਆਈ ਹੈ, ਕਿੰਨਾ ਕੁਝ ਦੱਸਿਆ ਤੁਹਾਡੇ ਸਾਹਮਣੇ ਹੋ ਗਿਆ, ਸਿੱਖਿਆ ਮੰਤਰੀ ਨੂੰ ਵੀ ਮਿਲ ਲਿਆ, ਹਾਈ ਕੋਰਟ ਨੇ ਵੀ ਡਾਇਰੈਕਸ਼ਨ ਦੇ ਦਿੱਤੀ, ਇੱਕ ਪੁੱਠੇ ਹੱਥ ਨਾਲ ਕੰਨ ਵੀ ਫੜ ਲਿਆ, ਪਰ ਉਹ ਮਸਲਾ ਫਿਰ ਹੱਲ ਨਹੀਂ ਹੋਇਆ। ਫਿਰ ਸਾਨੂੰ ਬੇਨਤੀ ਲੈ ਕੇ ਸਪੀਕਰ ਜੀ ਕੋਲ ਜਾਣਾ ਪਿਆ, ਸਰਦਾਰ ਕੁਲਤਾਰ ਸਿੰਘ ਜੀ ਕੋਲ। ਉਹਨਾਂ ਨੇ ਫਿਰ ਉਹਨਾਂ ਦੇ ਵਿਭਾਗ ਦੇ ਬੰਦੇ ਸੱਦੇ ਨੇ, ਭਾਸ਼ਾ ਵਿਭਾਗ ਵਾਲੇ ਨੇ ਦੱਸ ਦੱਸਿਆ, ਬਹੁਤ ਸਿਰਤ ਢੰਗ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ। ਵੀ ਉਹਨਾਂ ਨੇ ਟਾਲਣ ਦੀ ਕੋਸ਼ਿਸ਼, ਪਹਿਲਾਂ ਰਿਕਾਰਡ ਨਹੀਂ ਲੈ ਕੇ ਆਉਣਾ, ਪੜ੍ਹ ਕੇ ਨਹੀਂ ਆਉਣਾ, ਜੋ ਸਵਾਲ ਕਰਨੇ ਨੇ ਉਹਨਾਂ ਸਹੀ ਉੱਤਰ ਨਹੀਂ ਦੇਣੇ। ਤੁਸੀਂ ਆਪ ਅੰਦਾਜ਼ਾ ਲਾ ਲਓ, ਡੇਢ ਦੋ ਸਾਲ ਸਾਨੂੰ ਇਹਨਾਂ ਇਕੱਤਰਤਾਵਾਂ ਤੇ ਲਗਾਤਾਰ ਸਾਨੂੰ ਲੱਗੇ। ਅਸੀਂ ਬੈਠੇ ਹਰ ਤਹੱਮਲ ਨਾਲ ਬੈਠੇ ਹਾਂ। ਅਸੀਂ ਸਮਾਂ ਪੰਦਰਾਂ ਦਿਨ ਦਾ ਲਿਆ, ਪੰਦਰਾਂ ਦਿਨ ਦਿੱਤਾ, ਮਹੀਨੇ ਦਾ ਲਿਆ, ਅਸੀਂ ਮਹੀਨੇ ਦਾ ਸਮਾਂ ਦਿੱਤਾ। ਸਾਡਾ ਮਤਲਬ ਸੀ ਕਿ ਗਲਤ ਚੀਜ਼ ਜਿਹੜੀ ਹੈ ਕਿਸੇ ਪਾਠਕ ਦੇ ਹੱਥ ਵਿੱਚ ਨਹੀਂ ਜਾਣੀ ਚਾਹੀਦੀ। ਕੱਲ੍ਹ ਪਾਠਕ ਨੂੰ ਜਦੋਂ ਅਗਲੇ ਪਾਸੇ ਕਿਤੇ ਕੋਟ ਕਰੇਗਾ ਤੇ ਉਹ ਅਰਥ ਦਾ ਅਨਰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਥੇ ਜਾ ਕੇ ਹੋ ਜਾਏ। ਇਸ ਕਾਰਨ ਕਰਕੇ ਸਾਡੀ ਸੁਹਿਰਦਤਾ ਸੀ ਔਰ ਸਰਦਾਰ ਕੁਲਤਾਰ ਸਿੰਘ ਹੋਣਿਆਂ ਨੇ ਬੜੀ ਸੁਹਿਰਦਤਾ ਨਾਲ ਇਹਨਾਂ ਇਕੱਤਰਤਾਵਾਂ ਨੂੰ ਆਪਣੇ ਦਫ਼ਤਰ 'ਚ ਕਰਵਾਇਆ ਹੋਇਆ। ਅੰਤੋਂ ਫੈਸਲਾ ਜਿਹੜਾ ਸੀ ਉਹ ਪੰਜ ਅਗਸਤ ਨੂੰ ਉਹਦੇ 'ਚ ਹੋ ਗਿਆ ਕਿ ਭਾਈ ਨਹੀਂ, ਹੁਣ ਇਹਦੋਂ ਅੱਗੇ ਨਹੀਂ ਜਾਇਆ ਜਾ ਸਕਦਾ, ਜੋ ਤੁਸੀਂ ਛਾਪਿਆ ਹੈ ਉਹ ਪੜ੍ਹਨ ਯੋਗ ਨਹੀਂ, ਵਰਤੋਂ ਯੋਗ ਨਹੀਂ, ਉਹਨੂੰ ਜਿਹਨੇ ਹੈ ਉਹਨੂੰ ਹਰ ਹੀਲੇ ਜਿਹੜਾ ਹੈ ਉਹਨੂੰ ਕਿਸ ਢੰਗ ਤਰੀਕੇ ਨਾਲ ਉਹਨੂੰ ਨਸ਼ਟ ਕਰਨਾ ਚਾਹੀਦਾ ਤਾਂ ਕਿ ਕੱਲ੍ਹ ਆਉਣ ਵਾਲੇ ਸਮੇਂ ਅੰਦਰ ਇਹ ਮੁੜ ਨਵੇਂ ਵਿਵਾਦ ਦਾ ਕਾਰਨ ਜਿਹੜਾ ਹੈ ਨਾ ਬਣ ਜਾਏ। ਤੇ ਹੁਣ ਅਗਲਾ ਢੰਗ ਤਰੀਕਾ ਜਿਹੜਾ ਹੈ, ਕਿਉਂਕਿ ਅਸੀਂ ਵੇਖਦੇ ਆ ਰਹੇ ਹਾਂ ਇਹਨੂੰ ਛਾਪਣ ਵਾਲਿਆਂ ਨੇ ਬੜਾ ਜ਼ੋਰ ਲਾਈ ਰੱਖਿਆ ਕਿ ਨਹੀਂ, ਸਾਡੇ ਬੇਜਿੱਦ ਹੋਏ ਰਹੇ ਨੇ। ਤੇ ਜਿਹੜਾ ਕੱਲ੍ਹ ਪਰਸੋਂ ਵਾਕਿਆ ਆਇਆ, ਉਸ ਵਾਕਿਏ ਨੂੰ ਲੈ ਕੇ ਜਿਹੜੀ ਚਰਚਾ ਛਿੜੀ ਹੈ ਨਾ, ਬੜੀ ਦੁਖਦਾਈ ਹੈ। ਉਹ ਇਹੋ ਜਿਹਾ ਮੌਕਾ ਕਿਉਂ ਬਣਿਆ, ਨਹੀਂ ਸੀ ਬਣਨਾ ਚਾਹੀਦਾ। ਇਹਦੇ ਵਾਸਤੇ ਯੂਨੀਵਰਸਿਟੀ ਜਿਹੜਾ ਹੈ ਉਹ ਪ੍ਰਬੰਧ ਹੈ, ਉਹ ਜਵਾਬਦੇਹ ਹੈ, ਉਹਨੂੰ ਜਵਾਬ ਦੇਣਾ ਚਾਹੀਦਾ ਕਿ ਇਸ ਯੋਗ ਢੰਗ ਤਰੀਕਾ ਕਿਉਂ ਨਹੀਂ ਅਪਣਾਇਆ ਗਿਆ। ਜੇ ਕੋਈ ਢੰਗ ਜਾਪਦਾ ਪੰਜਵੇਂ ਕਮੇਟੀ ਬਣਾ ਲੈਂਦੇ ਕਿ ਕਿਵੇਂ ਸੰਭਾਲਿਆ ਜਾਏ, ਅਸੀਂ ਸਰਦਾਰ ਸਾਡੇ ਉਸ ਅਮਰਜੀਤ ਸਿੰਘ ਚਲੇ ਜਾਂਦੇ, ਉਹਨੂੰ ਯੋਗ ਢੰਗ ਨਾਲ ਕੀਤਾ, ਸੌ ਢੰਗ ਨੇ, ਹੁਣ ਦੱਬ ਕੇ ਵੀ ਕੀਤਾ ਜਾ ਸਕਦਾ ਸੀ। ਕਿਸੇ ਵੱਡੇ ਕਾਰਖਾਨੇ ਜਿੱਥੇ ਕੱਤਾ ਬਣਦਾ ਉੱਥੇ ਖੜ੍ਹ ਕੇ ਵੀ ਉਹਦਾ ਅਦਬ ਨਾਲ ਅਸੀਂ ਉਹਦੇ 'ਚ ਵਰਤੋਂ ਕਰ ਸਕਦੇ ਸੀ, ਜਾਂ ਹੋਰ ਕੋਈ ਢੰਗ ਤਰੀਕਾ ਤਜਵੀਜ਼ ਕਰਕੇ ਅਸੀਂ ਇਹਨੂੰ ਨਸ਼ਟ ਕਰ ਸਕਦੇ ਸੀ। ਪਰ ਅੱਜ ਸਾਨੂੰ ਇਹ ਚੀਜ਼ ਜਿਹੜੀ ਸਪਸ਼ਟ ਕਰਨੀ ਪੈ ਰਹੀ ਹੈ ਕਿ ਇਹ ਸਾਡਾ ਹਵਾਲਾ ਗ੍ਰੰਥ ਹੈ। ਇਸ ਹਵਾਲੇ ਗ੍ਰੰਥ ਨੂੰ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਨਹੀਂ ਵੇਖ ਸਕਦੇ, ਨਾ ਹੀ ਵੇਖਣਾ ਚਾਹੀਦਾ। ਸਾਡੇ ਕੋਲ ਸੈਂਕੜੇ ਹਵਾਲਾ ਗ੍ਰੰਥ ਨੇ, ਜਿੱਥੇ ਸਾਡੇ ਕੋਲ ਗੁਰਬਾਣੀ ਕੋਟ ਹੈ, ਇਤਿਹਾਸ ਕੋਟ ਹੈ, ਦੂਜੇ ਅਨਮਤਾਂ ਦੇ ਹਵਾਲੇ ਕੋਟ ਨੇ ਜਿਹਨੂੰ ਲੈ ਕੇ ਚੱਲਦੇ ਹਾਂ। ਇਸ ਕਰਕੇ ਇਸ ਵਿਵਾਦ ਨੂੰ ਬਹੁਤ ਪੈਦਾ ਕਰਨਾ ਹੀ ਗਲਤ ਹੈ ਤੇ ਅਸੀਂ ਮੰਨਦੇ ਹਾਂ ਕਿ ਸੁਹਿਰਦਤਾ ਵਿੱਚ ਕਮੀ ਹੈ। ਅੱਜ ਇਹਦਾ ਹੱਲ ਜਿਹੜਾ ਇਹੀ ਹੈ ਕਿ ਇਹਦੇ ਉੱਤੇ ਇਹਨੂੰ ਅੱਗੇ ਨਾ ਵਧਾਇਆ ਜਾਏ, ਇਹਦੇ ਨਸ਼ਟ ਕਰਨ ਵਾਲੀ ਜਿਹੜੀ ਪ੍ਰਕਿਰਿਆ ਹੈ ਉਹਨੂੰ ਮੁਕੰਮਲ ਜੋ ਵੀ ਯੋਗ ਢੰਗ ਹੈ ਉਹਦੇ ਨਾਲ ਪੂਰੀ ਕਰਨੀ ਚਾਹੀਦੀ ਹੈ, ਤਾਂ ਕਿ ਇਹ ਜਿਹੜਾ ਸਿੱਖ ਕੌਮ ਆਉਣ ਵਾਲੇ ਭਵਿੱਖ ਲਈ ਸਾਡੇ ਖਤਰੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ।
ਤੇ ਮੈਂ ਇੱਕ ਗੱਲ ਸਿਰਫ ਕਹਿਣੀ ਚਾਹਣਾ ਵੀ ਜਿਹੜਾ ਉਹਨਾਂ ਨੇ ਕੱਲ੍ਹ ਜੋ ਕੁਛ ਕਰਿਆ, ਉੱਥੋਂ ਕੋਈ ਥਾਣੇ ਵਾਲੇ ਵੀ ਟਰਾਲੀਆਂ ਭਰ ਕੇ ਲੈ ਗਏ ਕੁਛ, ਜਾਂ ਉਹ ਵੀ ਲੈ ਗਏ ਕੋਈ ਹੋਰ ਵੀ, ਇਹਦਾ ਵੱਡੀ ਸਾਨੂੰ ਖਤਰਾ ਕੀ ਹੋਇਆ? ਜੋ ਚਾਹੁੰਦੇ ਸੀ ਉਹ ਹੋ ਗਿਆ। ਕਿ ਮੈਂ ਇਸ ਕਮੇਟੀ ਦੇ ਮੈਂਬਰਾਂ ਦੀ ਵੀ ਸੂਚਨਾ ਵਾਸਤੇ ਕਹਿ ਰਿਹਾ, ਇਹਦੀ ਇੱਕ ਕਾਪੀ ਵੀ ਜਿਹੜੀ ਉਹਨਾਂ ਨੇ ਠੱਗੀ ਵਾਲੀ ਕਾਪੀ ਆ, ਗਲਤ ਕਾਪੀ, ਕਿਉਂਕਿ ਉਦੇਸ਼ ਤਾਂ ਇਹੀ ਹੈ ਨਾ ਵੀ ਦੁਰਗਾ ਵੱਡੀ ਤੇ ਫਲਾਣਾ ਵੱਡਾ, ਜੋ ਵੀ ਭਵਨ ਜੋ ਵੀ ਆ, ਟਰਾਂਸਲੇਸ਼ਨ ਕੀ ਹੈ। ਮੈਂ ਨਹੀਂ ਕਹਿੰਦਾ ਅਗਲਿਆਂ ਦੇ ਦੇਵੀ ਦੇਵਤੇ ਜੋ ਵੀ ਹੈਗੇ ਨੇ ਉਹਨਾਂ ਵਾਸਤੇ ਨੇ, ਪਰ ਸਿੱਖੀ ਦੇ ਵਿੱਚ ਉਹਦਾ ਜਾਣ ਕੇ ਗਲਤ ਟਰਾਂਸਲੇਸ਼ਨ ਕਰਕੇ ਦੇਣਾ ਇਹ ਨਹੀਂ ਬਰਦਾਸ਼ਤ ਕਰਿਆ ਜਾ ਸਕਦਾ। ਮੇਰੇ ਨਾਮ ਕੋਈ ਜਾਣਬੁੱਝ ਕੇ ਗਲਤ ਲਿਖੇ, ਮੈਂ ਕਿਵੇਂ ਉਹਨੂੰ ਠੀਕ ਕੱਲ੍ਹ ਨੂੰ ਮੇਰੇ ਨਾਲ ਪੰਗਾ ਪਾ ਲੈਣਗੇ ਵੀ ਤੇਰਾ ਤਾਂ ਨਾਮ ਹੀ ਇਹ ਹੈ। ਸੋ ਇਸ ਕਰਕੇ ਇਹ ਹੁਣ ਜੇ ਇੱਕ ਕਾਪੀ ਵੀ ਜਿਹੜੀ ਕਿ ਸਮਗਲ ਹੋਣੀ ਹੋਣੀ ਹੈ, ਇਹ ਸ਼ਰਾਰਤਬਾਜ਼ੀ ਹੈ ਕਿ ਕਾਪੀਆਂ ਇਹ ਸੁੱਟ ਦਿਓ, ਇੱਥੋਂ ਕੋਈ ਚੁੱਕ ਕੇ ਲੈ ਜੇ, ਬਾਹਰ ਜਾ ਕੇ ਫੋਟੋ ਪ੍ਰਿੰਟ ਕਰਕੇ ਆਪਦਾ ਵੇਚੀ ਜਾਵੇ। ਮੇਰੇ ਕੋਲ ਬਾਹਰਲੇ ਵਿਦੇਸ਼ਾਂ 'ਚ ਮਹਾਨ ਕੋਸ਼ ਦੇ ਨਾਂ ਤੇ ਵਿਕਦੀਆਂ ਬੜੀਆਂ ਮਹਿੰਗੀਆਂ ਹੁੰਦੀਆਂ ਨੇ, ਰਸੀਦਾਂ ਭੇਜੀਆਂ ਨੇ ਅਗਲੇ ਨੇ, ਕਿਆ ਦੇਖ ਲਓ ਜੀ ਆਹ ਵਿਕ ਰਿਹਾ, ਕਿਉਂਕਿ ਉਹ ਪੜ੍ਹਦੇ ਨੇ ਅਖਬਾਰਾਂ 'ਚ ਵੀ, ਅੱਛਾ ਵੀਡੀਓ 'ਚ ਦੇਖਦੇ ਨੇ ਵੀ ਪਿਆਦਾ ਕਰਕੇ ਬੋਲਦਾ। ਸੋ ਇਹ ਸਭ ਤੋਂ ਵੱਡਾ ਗੁਨਾਹ ਕੱਲ੍ਹ ਹੋਇਆ ਜਿਹੜੇ ਵਿੱਚ ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਤੀ। ਉਹਨਾਂ ਨੂੰ ਪੁੱਛੋ ਵੀ ਤੁਸੀਂ ਪਹਿਲਾਂ ਕਮੇਟੀ ਕਿਉਂ ਨਹੀਂ ਬਣਾਈ? ਫਿਰ ਜਿਹੜੀ ਹੁਣ ਕਮੇਟੀ ਬਣੀ ਉਹਨੇ ਇਹ ਬਾਕੀਆਂ ਨੂੰ ਪੁੱਛਿਆ, ਅਸੀਂ ਸਾਰੇ ਸ਼ਾਮਲ ਸੀ ਉਹਦੇ 'ਚ, ਉਹਨਾਂ ਨੇ ਇਹ ਦੇਖਣ ਦੀ ਕੋਸ਼ਿਸ਼ ਕਰੀ ਵੀ ਹੋਇਆ ਕਿਉਂ ਆ।
ਇਹਨੂੰ ਸਾੜਨਾ ਕਿਉਂ ਪਿਆ? ਕਮੇਟੀ ਹਮੇਸ਼ਾ ਅਸੀਂ ਕੋਈ ਡਾਕਟਰੀ 'ਚ ਦੇਖਦੇ ਹਾਂ ਤੇ ਅਸੀਂ ਦੇਖਦੇ ਹਾਂ ਨਾ, ਪੋਸਟਮਾਰਟਮ ਵੀ ਕਰਦੇ ਹਾਂ ਤਾਂ ਦੇਖਦੇ ਹਾਂ ਨਾ ਵੀ ਕਿਉਂ ਮਰਿਆ ਹੋਊ, ਕੀ ਹੋਇਆ ਹੋਊ, ਇਹਨੂੰ ਫਾਹਾ ਦਿੱਤਾ ਹੈ, ਇਹਨੂੰ ਜ਼ਹਿਰ ਦਿੱਤੀ ਹੈ, ਕੁਛ ਤਾਂ ਆ ਕੇ ਤੁਸੀਂ ਇਹ ਤਾਂ ਦੇਖੋ ਵੀ ਇਹ ਦੱਬਣ ਦੀ ਪ੍ਰਕਿਰਿਆ ਸ਼ੁਰੂ ਕਿਵੇਂ ਹੋਈ। ਗੱਲ ਤਾਂ ਠੀਕ ਹੈ, ਉਹ ਤਾਂ ਉਦੋਂ ਬਾਅਦ ਦੀ ਹੈ, ਕਿਵੇਂ ਹੋਈ, ਕਿਵੇਂ ਹੋਣ ਤੇ ਨਾਲ ਦੀ ਨਾਲ ਪਤਾ ਲੱਗ ਜਾਣਾ ਸੀ। ਅੱਛਾ ਗਿਆਨੀ ਜੀ ਨੇ ਇਹ ਨੇ ਛੇ ਸਾਨੂੰ ਬੁਲਾ ਲੈਂਦੇ, ਸਾਨੂੰ ਪੁੱਛ ਲੈਂਦੇ, ਦੱਸੋ ਭਾਈ ਕੀ ਕਰੀਏ। ਗੱਲ ਇਹ ਨਹੀਂ ਹੈ ਕਿ ਸਾਨੂੰ ਜ਼ਰੂਰ ਪੁੱਛਦੇ, ਜਦ ਆਪ ਸਿਆਣ ਜਿਹੜੇ ਬੰਦੇ ਨੇ ਦੇਖਣਾ ਹੀ ਨਹੀਂ। ਹਾਲਾਂਕਿ ਗੁਰਬਾਣੀ 'ਚ ਲਿਖਿਆ ਬਾਬਾ ਦੀਆਂ ਕਹਾਣੀਆਂ ਪੁੱਛ ਪੁੱਛ ਕਰਨ, ਇਹ ਕਹਾਣੀ ਤਾਂ ਸੁਣੀ ਨਹੀਂ, ਆਪੇ ਜਾ ਕੇ ਵੀ ਫਿਰ ਪਹਿਲਾਂ ਕਿਉਂ ਨਹੀਂ ਬੋਲੇ, ਕਿਉਂ ਨਹੀਂ ਬੋਲੇ ਮੈਂ ਦੱਸ ਦਿੰਦਾ ਹੁਣ। ਇਹ ਦੋ ਹਜ਼ਾਰ ਗਿਆਰਾਂ 'ਚ ਪ੍ਰੋਜੈਕਟ ਬਾਰਾਂ 'ਚ ਆਇਆ, ਅਕਾਲੀ ਬੀਜੇਪੀ ਸਰਕਾਰ ਸੀ। ਉਹੀ ਅਕਾਲੀ ਬੀਜੇਪੀ ਸਰਕਾਰ ਵੇਲੇ ਅਠਾਨਵੇਂ ਨੜਿਨਵੇਂ ਦੇ ਵਿੱਚ ਉਹ ਸਿੱਖ ਇਤਿਹਾਸ ਛਪਿਆ ਸੀ। ਉਹੀ ਅਕਾਲੀ ਬੀਜੇਪੀ ਸਰਕਾਰ 'ਚ ਗਿਆਰਾਂ ਬਾਰ੍ਹਵੀਂ ਨੂੰ ਜਿਹੜਾ ਗਲਤ ਇਤਿਹਾਸ ਪੜ੍ਹਾਇਆ ਜਾ ਰਿਹਾ ਪੰਜਾਬ ਦਾ, ਉਹ ਛਪਿਆ ਸੀ। ਸੋ ਉਸ ਕਰਕੇ ਉਹਨਾਂ ਦਾ ਆਪਦਾ ਇੰਟਰਸਟ ਹੈ ਇੱਕ ਵੀ ਸਾਡੀ ਤਾਕਤ ਬਣੀ ਰਹੇ, ਸਿੱਖੀ ਨਾਲ ਜੋ ਮਰਜ਼ੀ ਹੋਵੇ। ਇਹ ਤਾਂ ਨਹੀਂ ਕਰਨਾ ਚਾਹੁੰਦੇ ਸੀ। ਅਕਾਲੀ ਵੀ ਉਹਦੇ ਸ਼ਾਮਲ ਹੋ ਗਏ, ਜਿਹੜੀ ਆਪਣਾ ਸ਼੍ਰੋਮਣੀ ਕਮੇਟੀ ਵੀ ਸ਼ਾਮਲ ਹੋ ਗਈ, ਸਾਰੇ ਹੋ ਗਏ। ਇਹਦੇ ਉੱਤੇ ਬਿਲਕੁਲ ਇਹ ਗੱਲ ਹੈ, ਇਹ ਹਵਾਲਾ ਕਿਤਾਬ ਹੈ, ਇਹਦੇ ਚੋਂ ਬਹੁਤ ਤਰ੍ਹਾਂ ਦੇ ਹਵਾਲੇ ਮਿਲਦੇ ਨੇ, ਜਿਵੇਂ ਉਹਨਾਂ ਨੇ ਦੱਸਿਆ ਖਾਲਸਾ ਜੀ ਨੇ, ਬਹੁਤ ਜੀਵਨ 'ਚ ਹੈ। ਪਰ ਵੱਡੀ ਗੱਲ ਇਹਦੀ ਇਹ ਹੈ, ਖਾਤਰ ਇਹਦੀ ਹੁਣ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ ਯੂਨੀਵਰਸਿਟੀ ਦੇ ਅਗੇਂਸਟ ਇੱਕ ਤਾਂ ਵੀ ਇੱਕ ਵੀ ਕਿਤਾਬ ਥਾਣੇ ਵਾਲਿਆਂ ਤੇ ਵੀ ਵੀ ਦੱਸੋ ਤੁਸੀਂ ਭਰ ਕੇ ਲੈ ਕੇ ਦੱਸੋ ਕਿੰਨੀਆਂ ਕਿਤਾਬਾਂ ਗਿਣ ਕੇ ਲੈ ਕੇ ਗਏ, ਬਿਨਾਂ ਗਿਣੇ ਤੁਸੀਂ ਚੱਕ ਕੇ ਲੈ ਜਾਓ, ਗਾਹਾਂ ਦੇ ਦਿਓ। ਜਿਹੜੀ ਇਹ ਪੰਜਾਬੀ ਵਿਕਾਸ ਵਿਭਾਗ ਦੀ ਮੁਖੀ ਹੈ, ਇਹਦੇ ਤੇ ਕੇਸ ਕਿਉਂ ਨਹੀਂ ਬਣਿਆ? ਜਿਹੜੀ ਮੀਟਿੰਗਾਂ 'ਚ ਹਰ ਵਾਰੀ ਗਈ ਹੈ, ਹਰ ਮੀਟਿੰਗ ਦੇ ਵਿੱਚ ਆਪਦਾ ਸਟੈਂਡ ਲੈਂਦੀ ਰਹੀ ਹੈ ਵੀ ਨਹੀਂ ਆਇਆ ਆਇਆ ਆਇਆ, ਸਾਰੀ ਗੱਲ ਉਹਨਾਂ ਦੀ ਸੁਣੀ ਗਈ ਹੈ। ਇਹ ਤੋਂ ਪਤਾ ਲੱਗਦਾ ਵੀ ਸ਼ਰਾਰਤ ਹੈ। ਜਿਹੜੇ ਬੰਦੇ ਅਸਲੀ ਦੋਸ਼ੀ ਨੇ, ਇੱਕ ਤੇ ਵੀ ਕੇਸ ਨਹੀਂ ਬਣਿਆ, ਹੋਰਾਂ ਤੇ ਜਾ ਕੇ ਬਣਾ ਦਿਓ।